WhatsApp Bharat ਦੇ ਵਿੱਚ ਬੰਦ ਹੋ ਸਕਦਾ ਹੈ। ਲਗਾਤਾਰ ਅਸੀਂ ਇਸ ਤਰ੍ਹਾਂ ਦੀਆਂ ਖਬਰਾਂ ਦੇਖ ਰਹੇ ਹਾਂ। ਕਿਉਂ ਹੋ ਸਕਦਾ ਹੈ, ਕੀ ਕਾਰਨ ਹੈ WhatsApp ਦਾ ਇਹ ਫੈਸਲਾ WhatsApp ਨੂੰ ਕਿਉਂ ਲੈਣਾ ਪਿਆ, ਤਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ ਇਹ ਸਮਝਾਂਗੇ। Riyasat News ਵੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਤਾਂ ਤੁਹਾਡੇ ਨਾਲ। ਤਾਂ WhatsApp ਨੂੰ ਲੈ ਕੇ ਬਹੁਤ ਚਰਚਾ ਬਣੀ ਹੋਈ ਕਿਉਂਕਿ ਬਹੁਤ ਸਾਰੇ ਲੋਕ WhatsApp ਤੇ ਜੁੜੇ ਨੇ। ਅਸੀਂ ਸਾਰੇ ਅੱਜਕੱਲ੍ਹ WhatsApp ਉੱਤੇ ਕੰਮ ਕਰਦੇ ਹਾਂ, ਕੋਈ ਵੀ ਕਹਿ ਲਓ ਬਿਜ਼ਨਸ ਉਹ ਤੇ ਚੱਲਦਾ ਹੈ, ਕੁਝ ਵੀ ਕੰਮ ਕਰਨਾ ਹੈ, ਕਿਸੇ ਨਾਲ ਗੱਲ ਕਰਨੀ ਹੈ, WhatsApp ਅੱਜ ਦੇ ਟਾਈਮ ਤੇ ਬਹੁਤ ਹੀ ਅਹਿਮ ਹੈ ਕਿਉਂਕਿ WhatsApp ਜਿਹੜਾ ਹੈਗਾ ਇੱਕ ਪ੍ਰਾਈਵੇਟ ਚੈਟ ਹੁੰਦੀ ਹੈ WhatsApp ਦੀ ਔਰ ਬਾਕੀ ਸੋਸ਼ਲ ਮੀਡੀਆ ਤੋਂ ਅਲੱਗ ਹੈ। ਔਰ ਉੱਥੇ ਜੇ ਗੱਲ ਕੀਤੀ ਜਾਵੇ ਤਾਂ ਇਨਕ੍ਰਿਪਟਡ ਜਿਹੜੀ ਚੈਟ ਹੁੰਦੀ ਹੈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਤਾਂ ਉਹ ਸਿਰਫ ਤੁਹਾਡੇ ਤੱਕ ਹੀ ਜਾਣਕਾਰੀ ਰਹੂਗੀ ਜਾਂ ਤੁਹਾਡੇ ਨਾਲ ਗੱਲ ਕਰਨ ਵਾਲੇ ਤੱਕ। ਕਿ ਜੇ ਤੁਸੀਂ ਫੋਨ ਤੇ ਗੱਲ ਕਰਦੇ ਹੋ, ਮੋਸਟਲੀ ਤੁਸੀਂ ਸੁਣਿਆ ਹੋਊਗਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਵੋਇਸ ਕਾਲ ਤੇ ਗੱਲ ਕਰਦੇ ਆ, WhatsApp ਤੇ ਗੱਲ ਕਰਦੇ ਆ, ਤਾਂ ਕਿ ਕੋਈ ਵੀ ਡੇਟਾ ਨਾ ਲੀਕ ਹੋ ਜਾਵੇ ਜਾਂ ਗੱਲ ਕੋਈ ਵੀ ਲੀਕ ਨਾ ਹੋ ਜਾਵੇ। ਤਾਂ ਇਹ ਐਂਡ ਟੂ ਐਂਡ ਐਨਕ੍ਰਿਪਸ਼ਨ ਦਾ ਜਿਹੜਾ WhatsApp the feature ਹੁੰਦਾ ਹੈ ਕਿ WhatsApp ਕੋਲ ਵੀ ਉਹ ਜਾਣਕਾਰੀ ਨਹੀਂ ਜਾਂਦੀ, WhatsApp ਕੋਲ ਵੀ ਉਹ ਮੈਸੇਜ ਨਹੀਂ ਜਾਂਦੇ, ਜਿਸ ਕਰਕੇ ਜਿਹੜੇ ਲੋਕ ਨੇ, ਯੂਜ਼ਰ ਨੇ, ਸੁਰੱਖਿਅਤ ਮਹਿਸੂਸ ਕਰਦੇ ਆ। ਤਾਂ WhatsApp ਨੇ ਕੀ ਕੀਤਾ ਜੀ, ਦੋ ਹਜ਼ਾਰ ਇੱਕੀ ਦੀ ਜਿਹੜੀ I T ਨਿਯਮਾਂ ਨੂੰ ਚੁਣੌਤੀ ਦਿੱਤੀ ਹੈ ਦਿੱਲੀ ਹਾਈ ਕੋਰਟ ਦੇ ਵਿੱਚ। ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਵੀ ਅਸੀਂ ਕਿਸੇ ਦੀ ਚੈਟ ਦਿਖਾ ਦਈਏ ਜਾਂ ਅਸੀਂ ਕਿਸੇ ਦੇ ਇਨਕ੍ਰਿਪਟਡ ਉਹ ਵਾਲਾ ਅਸੀਂ ਨਿਯਮ ਤੋੜ ਦਈਏ ਵੀ ਅਸੀਂ ਕਿਸੇ ਦੀ ਜਾਣਕਾਰੀ ਸਾਂਝੀ ਕਰੀਏ, ਕਿਉਂਕਿ ਇਹ ਗੱਲਾਂ ਸਾਹਮਣੇ ਹੁੰਦੀਆਂ ਕਿਉਂਕਿ I T ਕੋਲ ਸਾਰੀ ਜਾਣਕਾਰੀ ਜਾਵੇ। ਤਾਂ ਇਸ ਤਰ੍ਹਾਂ ਦੀ ਗੱਲਾਂ ਹੋਈਆਂ ਸੀ ਕਿ WhatsApp ਜਿਹੜਾ ਆਪਣੀ ਉਹ ਚੀਜ਼ ਜਿਹੜੀ ਐਨਕ੍ਰਿਪਟਡ ਉਹ ਬੰਦ ਕਰ ਦੇਵੇ। WhatsApp ਕਹਿੰਦਾ ਕਿ ਅਸੀਂ ਇਹ ਚੀਜ਼ ਕੁਛ ਨਹੀਂ ਕਰਾਂਗੇ, ਜੇਕਰ ਸਾਨੂੰ ਇਹ ਕਰਨ ਲਈ ਮਜਬੂਰ ਕੀਤਾ ਜਾਂਦਾ ਤਾਂ ਅਸੀਂ WhatsApp ਜਿਹੜਾ ਭਾਰਤ ਦੇ ਵਿੱਚ ਬੰਦ ਕਰਕੇ ਅਸੀਂ ਵਾਪਸ ਚਲੇ ਜਾਵਾਂਗਾ। ਤਾਂ ਇਹ ਖਬਰ ਪੂਰੀ ਹੈ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਬਹੁਤ ਸਾਰੀਆਂ ਤੁਸੀਂ ਖਬਰਾਂ ਸੁਣੇ WhatsApp ਬੰਦ ਹੋ ਜਾਊਗਾ, WhatsApp ਹਜੇ ਬੰਦ ਨਹੀਂ ਹੋਇਆ, ਪਰ ਇਨ ਫਿਊਚਰ ਜੇਕਰ ਹਾਈ ਕੋਰਟ ਕੋਈ ਫੈਸਲਾ ਲੈਂਦੀ ਹੈ ਜਾਂ WhatsApp ਨੂੰ ਇਨਕ੍ਰਿਪਟਡ ਜਿਹੜੀ ਐਂਡ ਟੂ ਐਂਡ ਇਨਕ੍ਰਿਪਟਡ the option ਜਿਹੜੀ ਬੰਦ ਕਰਨ ਨੂੰ ਕਿਹਾ ਜਾਂਦਾ, ਤਾਂ WhatsApp ਜਿਹੜਾ ਹੈ ਉਹਦੇ ਉੱਪਰ ਕਹਿ ਸਕਦਾ ਹੈ ਕਿ ਉਹ ਸ਼ਾਇਦ ਵਾਪਸ ਜਾ ਸਕਦਾ ਹੈ ਭਾਰਤ ਦੇ ਵਿੱਚ, WhatsApp ਨੂੰ ਬੰਦ ਕਰ ਦਿੱਤਾ। ਕਾਫੀ ਲੋਕਾਂ ਦਾ ਫਿਰ ਨੁਕਸਾਨ ਹੋਣਾ ਸਿੱਧੇ ਤੌਰ ਤੇ, ਬਹੁਤ ਲੋਕਾਂ ਦਾ ਬਿਜ਼ਨਸ ਵੀ ਜਿਹੜਾ ਠੱਪ ਹੋਊਗਾ, ਕਿਉਂਕਿ ਕੰਪਨੀ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਇਨਕ੍ਰਿਪਸ਼ਨ ਤੋੜਨ ਦੇ ਲਈ ਮਜਬੂਰ ਕੀਤਾ ਜਾਂਦਾ ਤਾਂ ਭਾਰਤ ਦੇ ਵਿੱਚ ਕੰਮ ਕਰਨਾ ਉਹਨਾਂ ਨੇ ਬੰਦ ਕਰ ਦੇਣਾ, ਸਿੱਧੇ ਤੌਰ ਤੇ ਉਹਨਾਂ ਨੇ ਸਪਸ਼ਟ ਕਰ ਦੇਣਾ। ਤਾਂ ਐਂਡ ਟੂ ਐਂਡ ਐਨਕ੍ਰਿਪਸ਼ਨ ਬਾਰੇ ਵੀ ਤੁਹਾਨੂੰ ਦੱਸਿਆ ਵੀ ਇਹ ਕੀ ਚੀਜ਼ ਹੁੰਦੀ ਹੈ। ਬਹੁਤ ਹੀ ਵਧੀਆ ਸੁਰੱਖਿਆ ਪ੍ਰਣਾਲੀ ਹੈਗੀ ਹੈ ਜਿਹਦੇ ਵਿੱਚ ਤੁਹਾਡੀਆਂ ਚੈਟਾਂ ਸੁਰੱਖਿਅਤ ਰਹਿੰਦੀਆਂ ਨੇ। ਐਂਡ ਟੂ ਐਂਡ ਐਨਕ੍ਰਿਪਸ਼ਨ ਦਾ ਮਤਲਬ ਹੈ ਕਿ ਸਿਰਫ ਭੇਜਣ ਵਾਲਾ ਤੇ ਪ੍ਰਾਪਤ ਕਰਨ ਵਾਲਾ ਹੀ ਚੈਟ ਦੇ ਮੈਸੇਜ ਨੂੰ ਪੜ੍ਹ ਸਕਦੇ। ਜੋ ਤੁਸੀਂ ਕਿਸੇ ਨਾਲ ਫੋਨ ਵੋਇਸ ਕਾਲ ਤੇ ਗੱਲ ਕਰਦੇ ਹੋ ਉਦੋਂ ਵੀ ਐਂਡ ਟੂ ਐਂਡ ਐਨਕ੍ਰਿਪਟਡ ਜਿਹੜਾ ਲਿਖਿਆ ਆਉਂਦਾ ਨਜ਼ਰ ਆਉਂਦਾ ਹੁੰਦਾ, ਤੁਸੀਂ ਮੈਸੇਜ ਖੋਲ੍ਹਦੇ ਹੋ ਤਾਂ ਉਦੋਂ ਵੀ ਉਹ ਚੀਜ਼ ਲਿਖੀ ਨਜ਼ਰ ਆਉਂਦੀ ਹੈ, ਮਤਲਬ ਕਿ ਉਹ ਚੀਜ਼ ਤੁਹਾਡੇ ਤੱਕ ਹੀ ਹੈ ਤੇ ਤੁਹਾਡੀ ਸੇਫ ਆ, ਉਹ ਕਿਸੇ ਕੋਲ ਨਹੀਂ ਜਾ ਰਹੀ ਹੈਗੀ। ਤਾਂ ਇੰਨਾ ਹੀ ਨਹੀਂ, WhatsApp ਖੁਦ ਵੀ ਇਹ ਮੈਸੇਜ ਨਹੀਂ ਦੇਖ ਸਕਦਾ ਤੁਹਾਡੇ। ਐਂਡ ਟੂ ਐਂਡ ਐਨਕ੍ਰਿਪਸ਼ਨ ਦੇ ਨਾਲ WhatsApp ਤੇ ਭੇਜੀਆਂ ਗਈਆਂ ਸਾਰੀਆਂ ਫੋਟੋਆਂ, ਦਸਤਾਵੇਜ਼, ਵੀਡੀਓ, ਹੋਰ ਵੀ ਚੀਜ਼ਾਂ ਸੁਰੱਖਿਅਤ ਰਹਿੰਦੀਆਂ। ਇਹ ਆਮ ਤੌਰ ਤੇ ਗਣਿਤਕ ਐਲਗੋਰਿਦਮ ਅਤੇ ਕ੍ਰਿਪਟੋਗ੍ਰਾਫਿਕ ਕੁੰਜੀਆਂ ਦੀ ਵਰਤੋਂ ਕਰਕੇ ਜਿਹੜਾ ਇਹ ਲਾਗੂ ਕੀਤਾ ਜਾਂਦਾ। ਹੁਣ ਰੌਲਾ ਕੀ ਪੈ ਗਿਆ ਕਿ WhatsApp ਤੇ ਇਸ ਦੀ ਮੂਲ ਕੰਪਨੀ ਮੈਟਾ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਦੇਸ਼ ਦੇ ਵਿੱਚ ਲਿਆਂਦੇ ਗਏ ਸੂਚਨਾ ਟੈਕਨੋਲੋਜੀ I T ਨਿਯਮਾਂ ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਦੋਵਾਂ ਪਟੀਸ਼ਨਾਂ ਦੇ ਵਿੱਚ ਵੀਰਵਾਰ ਨੂੰ ਪੱਚੀ ਅਪ੍ਰੈਲ ਨੂੰ ਹਾਈ ਕੋਰਟ 'ਚ ਸੁਣਵਾਈ ਹੋਈ। I T ਨਿਯਮਾਂ ਦੇ ਵਿੱਚ ਕਿਹਾ ਗਿਆ ਕਿ ਸੋਸ਼ਲ ਮੀਡੀਆ ਮੈਨੇਜਿੰਗ ਕੰਪਨੀਆਂ ਦੇ ਲਈ ਕਿਸੇ ਚੈਟ ਦਾ ਪਤਾ ਲਾਉਣਾ ਤੇ ਮੈਸੇਜ ਨੂੰ ਸਭ ਤੋਂ ਪਹਿਲਾਂ ਕ੍ਰੀਏਟ ਕਰਨ ਵਾਲੇ ਵਿਅਕਤੀ ਦਾ ਪਤਾ ਲਾਉਣ ਦੀ ਵਿਵਸਥਾ ਜ਼ਰੂਰ ਕਰਨੀ ਪਏਗੀ। ਤਾਂ ਇਹ ਜਿਹੜੀ ਗੱਲ ਹੋਈ ਹੈ, ਮੈਟਾ ਦੀ ਮਲਕੀਅਤ ਵਾਲੇ ਮੈਸੇਜਿੰਗ ਪਲੇਟਫਾਰਮ WhatsApp ਦੇ ਵੱਲੋਂ ਪੇਸ਼ ਹੋਏ ਵਕੀਲ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਦਲੀਲ ਦਿੱਤੀ ਹੈ। ਉਹਨੇ ਕਿਹਾ ਕਿ ਲੋਕ WhatsApp ਦੀ ਵਰਤੋਂ ਇਸ ਦੇ ਪ੍ਰਾਈਵੇਸੀ ਫੀਚਰ ਦੀ ਖੂਬੀ ਕਰਕੇ ਕਰਦੇ ਨੇ। ਉਹ ਜਾਣਦੇ ਨੇ ਕਿ ਭੇਜੇ ਗਏ ਉਹਨਾਂ ਦੇ ਸੰਦੇਸ਼ ਜਿਹੜੇ ਨੇ ਐਂਡ ਟੂ ਐਂਡ ਅਨਕ੍ਰਿਪਟਡ ਨੇ, ਭਾਵ ਕਿ ਉਹਨਾਂ ਦੇ ਮੈਸੇਜ ਸਿਰਫ ਉਹੀ ਬੰਦਾ ਪੜ੍ਹ ਸਕਦਾ ਜਿਹਨੇ ਉਹਨੂੰ ਮੈਸੇਜ ਭੇਜਿਆ। ਕੰਪਨੀ ਨੇ ਕਿਹਾ ਕਿ ਪਲੇਟਫਾਰਮ ਦੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਸਾਨੂੰ ਐਨਕ੍ਰਿਪਸ਼ਨ ਤੋੜਨ ਦੇ ਲਈ ਕਿਹਾ ਜਾਂਦਾ ਤਾਂ ਅਸੀਂ ਇੱਥੋਂ ਚਲੇ ਜਾਵਾਂਗੇ। ਤਾਂ ਸਾਰੀ ਕੁੱਲ ਮਿਲਾ ਕੇ ਇਹ ਗੱਲ ਹੋਈ ਹੈ। ਉਹ ਕਹਿੰਦੇ ਵੀ ਜੇ ਤੁਸੀਂ ਸਾਨੂੰ ਇਹ ਕਹੋਗੇ ਤਾਂ ਫਿਰ ਭਾਈ ਅਸੀਂ ਚਲੇ ਜਾਵਾਂਗੇ, ਬੰਦ ਕਰ ਦਾਂਗੇ, ਫਿਰ WhatsApp ਬੰਦ ਹੋ ਜਾਊਗਾ, ਤੇ ਪਰ ਅਸੀਂ ਕਿਸੇ ਵੀ ਯੂਜ਼ਰ ਦੀ ਜਿਹੜੀ ਇਹ ਜਾਣਕਾਰੀ ਨਹੀਂ ਸਾਂਝੀ ਕਰਾਂਗੇ।